Five things we can learn from Chamkila and Sidhu Moosewala's life. ਤੇ ਇਹਨਾਂ ਦੋਵਾਂ ਦੀ ਲਾਈਫ ਵਿੱਚ ਕੀ ਸਿਮਿਲੈਰਿਟੀਜ਼ ਰਹਿ ਚੁੱਕੀਆਂ, ਆਓ ਆਪਾਂ ਪੂਰੀ ਵੀਡੀਓ ਵਿੱਚ ਦੇਖਦੇ ਹਾਂ। ਤੇ ਜੇਕਰ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਇਸ ਚੈਨਲ ਤੇ, ਤੇ ਪਹਿਲਾਂ ਪੂਰੀ ਵੀਡੀਓ ਦੇਖਿਓ, ਫੇਰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਉਦੋਂ ਹੀ ਕਰਿਓ। ਤੇ ਆਓ ਪਹਿਲਾਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਨਾਲੇ ਦੇਖਦੇ ਹਾਂ ਪੂਰੀ ਵੀਡੀਓ। ਇੱਕ ਪਾਸੇ ਆਪਾਂ ਰੱਖਦੇ ਹਾਂ amar singh chamkila ਤੇ ਦੂਜੇ ਪਾਸੇ ਰੱਖਦੇ ਹਾਂ ਆਪਾਂ sidhu moosewala, ਤੇ ਆਪਾਂ ਹੁੰਦੇ ਹਾਂ ਨਿਊਟਰਲ ਵਾਲੀ ਸਾਈਡ ਤੇ, ਭਾਵ ਨਿਰਪੱਖ, ਜੋ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ। ਤੇ ਉਹ ਆਪਾਂ ਪੁਆਇੰਟ ਸ਼ੁਰੂ ਕਰਦੇ ਹਾਂ। ਸੋ ਪਹਿਲੇ ਪੁਆਇੰਟ ਦੀ ਜੇਕਰ ਗੱਲ ਕਰੀਏ ਤਾਂ ਪਹਿਲਾ ਪੁਆਇੰਟ ਹੈਗਾ ਆ ਆਡੀਅੰਸ, ਦਰਸ਼ਕ। ਜੇਕਰ ਚਮਕੀਲੇ ਦੀ ਗੱਲ ਕਰਦੇ ਹਾਂ ਤੇ ਚਮਕੀਲੇ ਦੀ ਚੜ੍ਹਾਈ ਦਾ ਅੰਦਾਜ਼ਾ ਆਪਾਂ ਇੱਥੋਂ ਲਾ ਸਕਦੇ ਹਾਂ ਕਿ ਜੇਕਰ ਇੱਕ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਤੇ ਉਹਨੇ ਇਸ ਗਿਣਤੀ ਤੋਂ ਵੀ ਵੱਧ ਅਖਾੜੇ ਲਾਏ ਹੋਏ ਸੀਗੇ, ਤੇ ਜਦੋਂ ਉਹਦਾ ਕੋਈ ਗਾਣਾ ਰਿਲੀਜ਼ ਹੁੰਦਾ ਸੀਗਾ ਤੇ ਸਭ ਤੋਂ ਵੱਧ ਜਿਹੜੀਆਂ ਕੈਸਟਾਂ ਆ ਉਹ ਅਮਰਜੋਤ ਤੇ ਚਮਕੀਲੇ ਦੀਆਂ ਵਿਕਦੀਆਂ ਸੀਗੀਆਂ। ਕੈਸਟਾਂ ਤਾਂ ਕੀ, ਬਲੈਕ ਵਿੱਚ ਕੈਸਟਾਂ ਵੀ ਸਭ ਤੋਂ ਜ਼ਿਆਦਾ ਚਮਕੀਲੇ ਦੀਆਂ ਵਿਕਦੀਆਂ ਸੀਗੀਆਂ। ਤੇ ਸੋਚੋ ਉਸ ਬੰਦੇ ਦੀ ਕਿੰਨੀ ਚੜ੍ਹਾਈ ਹੋਊਗੀ। ਉਦੋਂ ਇੰਟਰਨੈਟ ਦਾ ਜ਼ਮਾਨਾ ਨਹੀਂ ਸੀਗਾ ਤੇ ਬੰਦੇ ਦੀ ਚੜ੍ਹਾਈ ਕੈਸਟਾਂ ਕਿਹਦੀਆਂ ਜ਼ਿਆਦਾ ਵਿਕਦੀਆਂ ਉੱਥੋਂ ਅੰਦਾਜ਼ਾ ਲਾਇਆ ਜਾਂਦਾ ਸੀ ਜਾਂ ਉਹਦੇ ਅਖਾੜਿਆਂ ਵਿੱਚ ਗਿਣਤੀ ਤੋਂ ਅੰਦਾਜ਼ਾ ਲਾਇਆ ਜਾਂਦਾ ਸੀਗਾ। ਦੂਜੇ ਪਾਸੇ ਜੇਕਰ ਆਪਾਂ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹਾਂ ਤੇ ਉਹਦੀ ਚੜ੍ਹਾਈ ਦਾ ਜਾਂ ਉਹਦੀ ਆਡੀਅੰਸ ਆਪਾਂ ਅੰਦਾਜ਼ਾ ਇੱਥੋਂ ਲਾ ਸਕਦੇ। ਪਹਿਲਾਂ ਤਾਂ ਉਹਨੇ ਚਾਰ ਪੰਜ ਸਾਲਾਂ ਦੇ ਵਿੱਚ ਸਾਰੇ ਹੀ ਗਾਣਿਆਂ ਦਾ ਟ੍ਰੈਂਡ ਬਦਲ ਕੇ ਰੱਖਤਾ ਸੀਗਾ। ਹੁਣ ਜ਼ਮਾਨਾ ਕੈਸਟਾਂ ਦਾ ਨਹੀਂ ਆ ਤੇ ਇੰਟਰਨੈਟ ਦਾ ਜ਼ਮਾਨਾ ਆ। ਸੋ ਵਿਊਜ਼ ਤੋਂ ਡਿਪੈਂਡ ਕਰਦਾ ਜਾਂ ਕਮੈਂਟ ਦੇ ਕੇ ਬੰਦਾ ਅੰਦਾਜ਼ਾ ਲਾ ਸਕਦਾ ਕਿ ਇਸ ਸਿੰਗਰ ਦੀ ਕਿੰਨੀ ਚੜ੍ਹਾਈ ਆ। ਜਦੋਂ sidhu moosewala ਕੋਈ ਗਾਣਾ ਰਿਲੀਜ਼ ਕਰਦਾ ਸੀ ਤੇ ਪਹਿਲੇ ਦਸਾਂ ਮਿੰਟਾਂ ਵਿੱਚ ਹੀ ਕਿੰਨੇ ਵੱਡੇ ਵੱਡੇ ਗਾਣਿਆਂ ਦੇ ਰਿਕਾਰਡ ਤੋੜ ਦਿੰਦਾ ਸੀਗਾ। ਕੋਈ ਵੀ ਗਾਣਾ ਉਹਦੇ ਬਰਾਬਰ ਖੜ੍ਹ ਨਹੀਂ ਪਾਉਂਦਾ ਸੀਗਾ ਵਿਊਜ਼ ਦੇ ਮੁਕਾਬਲੇ ਵਿੱਚ, ਕਿ ਪਹਿਲੇ ਦਸਾਂ ਮਿੰਟਾਂ ਵਿੱਚ ਹੀ ਇੰਨੇ ਵਿਊਜ਼ ਚੱਲ ਜਾਂਦੇ ਸੀਗੇ ਤੇ ਲੋਕੀ ਕਮੈਂਟਾਂ ਦੇ ਵਿੱਚ ਹਨੇਰੀ ਬੰਨ੍ਹ ਦਿੰਦੇ ਹੁੰਦੇ ਸੀਗੇ। ਤੇ ਸੋਚੋ ਕਿੰਨੀ ਚੜ੍ਹਾਈ ਹੋਊਗੀ ਉਸ ਬੰਦੇ ਦੀ। ਫਿਰ ਹੁਣ ਸੋਚਣ ਵਾਲੀ ਗੱਲ ਇਹ ਆ ਕਿ ਆਪਣੇ ਸਮਾਜ ਦੇ ਕੁਝ ਲੋਕ ਚਮਕੀਲੇ ਨੂੰ ਕਹਿੰਦੇ ਸੀਗੇ ਕਿ ਇਹ ਲੱਚਰ ਅਸ਼ਲੀਲ ਗਾਣੇ ਗਾਉਂਦਾ ਹੈ, ਤੇ ਉਹੀ ਆਪਣੇ ਸਮਾਜ ਵਿੱਚ ਕੁਝ ਲੋਕ ਸਿੱਧੂ ਮੂਸੇਵਾਲੇ ਨੂੰ ਵੀ ਕਹਿੰਦੇ ਸੀਗੇ ਕਿ ਇਹ ਹਥਿਆਰਾਂ ਤੇ ਗੀਤ ਗਾਉਂਦਾ। ਫਿਰ ਉਹ ਲੋਕ ਕਿਹੜੇ ਆ ਜਿਹੜੇ ਇਹਨਾਂ ਦੇ ਗਾਣੇ ਸੁਣਦੇ ਸੀਗੇ ਤੇ ਰਿਕਾਰਡ ਤੱਕ ਵੀ ਤੋੜ ਦਿੰਦੇ ਸੀਗੇ, ਤੇ ਫਿਰ ਉਹ ਲੋਕ ਕਿਹੜੇ ਆ ਜਿਹੜੇ ਇਹਨਾਂ ਦਾ ਵਿਰੋਧ ਵੀ ਕਰਦੇ ਸੀਗੇ। ਆਪਣੇ ਲੋਕ ਆਪਣਾ ਸਮਾਜ ਅਸੈਪਟ ਵੀ ਕਰਦਾ ਹੈ ਤੇ ਨਕਾਰਦਾ ਵੀ ਆ। ਜਿਉਂਦੇ ਜੀ ਨਕਾਰਦਾ ਆ ਤੇ ਜਦੋਂ ਮੌਤ ਹੋ ਜਾਂਦੀ ਉਸ ਤੋਂ ਬਾਅਦ ਅਸੈਪਟ ਕਰਦਾ ਹੈ। ਕੀ ਇੱਥੋਂ ਆਪਾਂ ਅੰਦਾਜ਼ਾ ਇਹ ਲਾ ਸਕਦੇ ਕਿ ਆਪਣਾ ਸਮਾਜ ਦੋਗਲਾ ਆ? ਚਲੋ ਦੂਜੇ ਪੁਆਇੰਟ ਤੇ ਆਪਾਂ ਆਉਂਦੇ ਆ ਤੇ ਦੂਜਾ ਪੁਆਇੰਟ ਆਪਣਾ ਹੈਗਾ ਹੈ ਸ਼ਕਲ ਸੂਰਤ ਜਾਂ ਜਾਤ ਪਾਤ। ਜੇਕਰ ਚਮਕੀਲੇ ਦੀ ਗੱਲ ਕਰਦੇ ਹਾਂ ਤੇ ਚਮਕੀਲਾ ਗਰੀਬ ਪਰਿਵਾਰ ਚੋਂ ਉੱਠਿਆ ਸੀਗਾ ਤੇ ਚਮਾਰ ਭਾਈਚਾਰੇ ਵਿੱਚੋਂ ਬਿਲੋਂਗ ਕਰਦਾ ਸੀਗਾ। ਜੇਕਰ ਆਪਾਂ ਅੱਜ ਦੀ ਗੱਲ ਵੀ ਕਰੀਏ ਤੇ ਅੱਜ ਵੀ ਕਾਸਟਿਜ਼ਮ ਬਹੁਤ ਹੀ ਜ਼ਿਆਦਾ ਸਿਖਰ ਤੇ ਆ। ਕਈ ਬੰਦੇ ਬੰਦੇ ਨੂੰ ਜੱਜ ਉਹਦੀ ਜਾਤ ਦੇਖ ਕੇ ਹੀ ਕੀਤਾ ਜਾਂਦਾ ਆ। ਤੇ ਸੋਚੋ ਉਸ ਵੇਲੇ ਕਿੰਨਾ ਜ਼ਿਆਦਾ ਕਾਸਟਿਜ਼ਮ ਹੋਊਗਾ, ਜਾਤ ਪਾਤ ਦਾ ਵਿਤਕਰਾ ਕਿੰਨਾ ਜ਼ਿਆਦਾ ਹੋਊਗਾ। ਤੇ ਇਸ ਵਜ੍ਹਾ ਨੂੰ ਵੀ ਕਈ ਕਾਰਨ ਮੰਨਦੇ ਆ ਕਿ ਜਿੱਦਾਂ ਚਮਕੀਲਾ ਚਮਾਰ ਸੀਗਾ ਤੇ ਅਮਰਜੋਤ ਜੱਟਾਂ ਵਿੱਚੋਂ ਸੀਗੀ, ਤੇ ਇਸ ਵਜ੍ਹਾ ਨੂੰ ਵੀ ਉਹਦੀ ਮੌਤ ਦਾ ਕਾਰਨ ਕਈਆਂ ਵੱਲੋਂ ਮੰਨਿਆ ਜਾਂਦਾ ਕਿ ਸ਼ਾਇਦ ਇਸ ਵਜ੍ਹਾ ਕਰਕੇ ਮਾਰਿਆ ਗਿਆ। ਜੇਕਰ ਕੋਈ ਕਹਿੰਦਾ ਹੈ ਕਿ ਅੱਜ ਦੇ ਸਮੇਂ ਵਿੱਚ ਜਾਤਾਂ ਪਾਤਾਂ ਦਾ ਕੋਈ ਰੌਲਾ ਨਹੀਂ ਹੈਗਾ, then ਇੱਕ ਗੱਲ ਦੱਸੋ, ਇੱਕ ਪਿੰਡ ਵਿੱਚ ਵੱਖਰੇ ਵੱਖਰੇ ਗੁਰਦੁਆਰਾ ਸਾਹਿਬ ਕਿਉਂ ਬਣਾਏ ਜਾਂਦੇ ਆ, ਜਾਂ ਵੱਖਰੇ ਵੱਖਰੇ ਮੰਦਿਰਾਂ ਵਿੱਚ ਕਈ ਕਈਆਂ ਨੂੰ ਛੋਟੀ ਜਾਤ ਦਾ ਕਹਿ ਕੇ ਐਂਟਰ ਕਾਹਤੋਂ ਨਹੀਂ ਕਰਨ ਦਿੱਤਾ ਜਾਂਦਾ? ਜੇਕਰ ਸਿੱਧੂ ਮੂਸੇਵਾਲੇ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਲੋਕ ਉਹਨੂੰ ਉਹਦੇ ਚਿਹਰੇ ਤੇ ਨੈਗੇਟਿਵ ਕਮੈਂਟ ਕਰਦੇ ਸੀਗੇ, ਤਾਂ ਹੀ ਉਹਨੇ ਆਪਣੇ ਇੱਕ ਗਾਣੇ ਵਿੱਚ ਵੀ ਲਿਖਿਆ ਸੀਗਾ ਕਿ ਸ਼ਕਲੋਂ ਨਹੀਂ ਸੋਹਣਾ ਮੈਨੂੰ ਆਖ ਕੇ ਸੀ ਹੱਸਦੇ।
ਮਤਲਬ ਕਿ ਜੇਕਰ ਕੋਈ ਬੰਦਾ ਆਪਣੇ ਸੁਸਾਇਟੀ ਬੈਰੀਅਰਸ ਨੂੰ ਤੋੜ ਕੇ ਗਾਂਹ ਵੱਧਦਾ ਪਿਆ, ਤਰੱਕੀ ਵੱਲ ਵੱਧਦਾ ਪਿਆ ਆ, ਤੇ then ਲੋਕੀ ਉਹਨੂੰ ਉਹਦੀ ਸ਼ਕਲ ਸੂਰਤ ਤੇ ਜਾਂ ਉਹਦੀ ਜਾਤ ਪਾਤ ਦੇਖ ਕੇ ਉਹਨੂੰ ਹਮੇਸ਼ਾ ਜੱਜ ਕਰਦੇ ਹੀ ਕਰਦੇ ਆ ਤੇ ਉਹਨੂੰ ਹਮੇਸ਼ਾ ਲੱਤਾਂ ਖਿੱਚਦੇ ਆ ਜਾਂ ਉਹਨੂੰ ਡੁਬਾਉਣ ਦੀ ਕੋਸ਼ਿਸ਼ ਕਰਦੇ ਹੀ ਕਰਦੇ ਆ। ਚਲੋ ਹੁਣ ਆਪਾਂ ਤੀਜੇ ਪੁਆਇੰਟ ਦੀ ਗੱਲ ਕਰਦੇ ਹਾਂ ਚਮਕੀਲੇ ਵਾਲੀ ਸਾਈਡ ਤੋਂ। ਬਹੁਤ ਜਣੇ ਮੰਨਦੇ ਆ ਕਿ ਚਮਕੀਲੇ ਦੇ ਗਾਣੇ ਅਸ਼ਲੀਲ ਸੀਗੇ, ਗੰਦੇ ਸੀਗੇ, ਆਪਾਂ ਮਾਵਾਂ ਭੈਣਾਂ ਵਿੱਚ ਬੈਠ ਕੇ ਨਹੀਂ ਸੁਣ ਸਕਦੇ ਸੀਗੇ। ਕੀ ਸਿਰਫ ਚਮਕੀਲਾ ਹੀ ਅਸ਼ਲੀਲ ਗੰਦੇ ਗਾਣੇ ਗਾਉਂਦਾ ਸੀਗਾ, ਕੋਈ ਹੋਰ ਸਿੰਗਰ ਨਹੀਂ ਗਾਉਂਦਾ ਸੀਗਾ? ਚਲੋ ਹੁਣ ਕਈ ਜਣੇ ਮੰਨਦੇ ਆ ਕਿ ਆਪਾਂ ਮਾਵਾਂ ਭੈਣਾਂ ਵਿੱਚ ਬੈਠ ਕੇ ਉਹਦੇ ਗਾਣੇ ਨਹੀਂ ਸੁਣ ਸਕਦੇ। ਹਾਂ, ਮੰਨਦੇ ਆ ਆਪਾਂ ਨਹੀਂ ਸੁਣ ਸਕਦੇ ਮਾਵਾਂ ਭੈਣਾਂ 'ਚ ਬੈਠ ਕੇ, ਪਰ ਆਪਾਂ ਉਹੀ ਸਮਾਜ ਦਾ ਹਿੱਸਾ ਆ ਜਿਹੜੇ ਸਮਾਜ ਕਹਿੰਦਾ ਕਿ ਇਹਦੇ ਗਾਣੇ ਆਪਾਂ ਮਾਵਾਂ ਭੈਣਾਂ 'ਚ ਨਹੀਂ ਸੁਣ ਸਕਦੇ, ਪਰ ਉਹੀ ਸਮਾਜ ਦੇ ਕੁਝ ਲੋਕ ਜਦੋਂ ਕਿਤੇ ਬਹਿਸਬਾਜ਼ੀ ਹੁੰਦੀ ਆ ਤੇ ਮਾਵਾਂ ਭੈਣਾਂ ਦੀਆਂ ਗਾਲਾਂ ਤੋਂ ਇਲਾਵਾ ਉਹਨਾਂ ਤੋਂ ਕੋਈ ਹੋਰ ਗਾਲ ਨਹੀਂ ਹੁੰਦੀ। ਉਹ ਆਪਾਂ ਇਹ ਨਹੀਂ ਦੇਖਦੇ ਕਿ ਕੋਲ ਕੋਈ ਕੁੜੀ ਛੋਟੀ ਵੀ ਖੜੀ ਹੋ ਸਕਦੀ ਹੈ, ਵੱਡੀ ਕੁੜੀ ਵੀ ਕੋਲ ਖੜੀ ਹੋ ਸਕਦੀ ਹੈ। ਆਪਾਂ ਇਹ ਨਹੀਂ ਦੇਖਦੇ ਕਿ ਕਿਸੇ ਦੀ ਮਾਂ ਭੈਣ ਵੀ ਕੋਲ ਖੜੀ ਹੋਊਗੀ, ਤੇ ਆਪਾਂ ਸਿਰਫ ਮਾਵਾਂ ਭੈਣਾਂ ਦੀਆਂ ਹੀ ਗਾਲਾਂ ਕੱਢਦੇ ਹਾਂ। ਤੇ ਆਪਾਂ ਕਿਤੇ ਨਾ ਕਿਤੇ ਕਹਿੰਦੇ ਆ ਕਿ ਉਹ ਗਾਣੇ ਆਪਾਂ ਮਾਵਾਂ ਭੈਣਾਂ 'ਚ ਨਹੀਂ ਸੁਣ ਸਕਦੇ, ਤੇ ਆਪਾਂ ਕਿਸੇ ਦੀ ਮਾਂ ਭੈਣ ਮੂਹਰੇ ਕਿਸੇ ਦੀ ਮਾਂ ਭੈਣ ਇੱਕ ਕਰ ਦਿੰਦੇ ਆ। ਤੇ ਆਪਾਂ ਨੂੰ ਸਿਰਫ ਗਾਲਾਂ ਵੀ ਮਾਵਾਂ ਭੈਣਾਂ ਦੀਆਂ ਹੀ ਆਉਂਦੀਆਂ, ਆਪਾਂ ਵੀ ਉਸ ਸਮਾਜ ਦਾ ਹਿੱਸਾ ਆ ਤੇ ਆਪਾਂ ਦੇਖਦੇ ਵੀ ਆਹ ਚੀਜ਼ਾਂ ਕਿ ਆਪਾਂ ਨੂੰ ਕੋਈ ਹੋਰ ਗਾਲ ਨਹੀਂ ਆਉਂਦੀ ਮਾਵਾਂ ਭੈਣਾਂ ਤੋਂ ਇਲਾਵਾ। ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਸਿੱਧੂ ਮੂਸੇਵਾਲੇ ਦੀ, ਤਾਂ ਬਹੁਤ ਲੋਕ ਮੰਨਦੇ ਆ ਕਿ ਗਨ ਕਲਚਰ ਸਿੱਧੂ ਮੂਸੇਵਾਲੇ ਨੇ ਹਥਿਆਰਾਂ ਤੇ ਗੀਤ ਗਾ ਗਾ ਕੇ ਫੈਲਾਇਆ ਆ। ਕੀ ਸਿਰਫ ਸਿੱਧੂ ਮੂਸੇਵਾਲੇ ਨੇ ਹੀ ਹਥਿਆਰਾਂ ਤੇ ਗੀਤ ਗਾਏ ਆ? ਕੁਐਸਚਨ ਫੇਰ ਉੱਥੇ ਆ ਕੇ ਰੁਕ ਜਾਂਦਾ ਕਿ ਚਮਕੀਲੇ ਵੇਲੇ ਅਸ਼ਲੀਲ ਗਾਣਿਆਂ ਤੇ ਸੀਗਾ ਤੇ ਸਿੱਧੂ ਮੂਸੇਵਾਲੇ ਵੇਲੇ ਹਥਿਆਰਾਂ ਤੇ ਆ ਕੇ ਰੁਕ ਗਿਆ। ਮਤਲਬ ਕਿ ਆਪਣੇ ਸਮਾਜ ਵਿੱਚ ਦੇਖਿਆ ਜਾਂਦਾ ਕਿ ਚੜ੍ਹਾਈ ਕਿਸ ਬੰਦੇ ਦੀ ਆ ਤੇ ਟਾਰਗੇਟ ਵੀ ਉਹਨੂੰ ਹੀ ਕੀਤਾ ਜਾਂਦਾ। ਜਿੰਨੀਆਂ ਗਲਤੀਆਂ ਕੱਢ ਸਕਦੇ ਆ ਉਨੀਆਂ ਕੱਢ ਕੇ ਸਿਹਰਾ ਸਿਰਫ ਉਸ ਬੰਦੇ ਦੇ ਸਿਰ ਤੇ ਬੰਨ੍ਹ ਦਿੱਤਾ ਜਾਂਦਾ ਤੇ ਆਖਿਆ ਜਾਂਦਾ ਕਿ ਇਸ ਬੰਦੇ ਨੇ ਹੀ ਆਪਣੇ ਸਮਾਜ ਨੂੰ ਖਰਾਬ ਕੀਤਾ ਆ। ਚਲੋ ਇਹਦੇ ਨਾਲ ਹੀ ਆਪਾਂ ਚੌਥੇ ਪੁਆਇੰਟ ਦੀ ਗੱਲ ਕਰਦੇ ਹਾਂ, ਜਾਨੋਂ ਮਾਰ ਦੇਣਾ। ਚਮਕੀਲੇ ਨੂੰ ਵੀ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਤੇ ਸਿੱਧੂ ਮੂਸੇਵਾਲੇ ਨੂੰ ਵੀ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਪਰ ਕੀ ਕਿਸੇ ਨੂੰ ਜਾਨੋਂ ਮਾਰ ਦੇਣਾ ਸਹੀ ਸੀ ਜਾਂ ਸਹੀ ਆ, ਇਹ ਸਵਾਲ ਵਾ। ਜੇਕਰ ਆਪਾਂ ਮੰਨਦੇ ਹਾਂ ਕਿ ਜਨਮ ਉਸ ਪਰਮਾਤਮਾ ਦੀ ਦੇਣ ਵਾ ਤੇ ਮਰਨ ਵੀ ਉਸ ਪਰਮਾਤਮਾ ਦੀ ਲਿਖੀ ਅਨੁਸਾਰ ਹੀ ਹੋਣਾ ਚਾਹੀਦਾ, ਪਰ ਕਿਸੇ ਨੂੰ ਵੀ ਜਾਨੋਂ ਮਾਰ ਦੇਣਾ ਕਿਸੇ ਵੀ ਗੱਲ ਦਾ ਹੱਲ ਨਹੀਂ ਨਿਕਲਦਾ ਹੈਗਾ। ਪਰ ਜ਼ਰੂਰੀ ਤਾਂ ਨਹੀਂ ਕਿ ਆਪਣੇ ਹਰੇਕ ਨਾਲ ਵਿਚਾਰ ਮਿਲਣੇ ਹੀ ਚਾਹੀਦੇ ਆ, ਬਹੁਤਿਆਂ ਨਾਲ ਆਪਣੇ ਵਿਚਾਰਕ ਮਤਭੇਦ ਹੋ ਸਕਦੇ ਆ, ਕਿਉਂਕਿ ਹਰੇਕ ਦੀ ਆਪਣੀ ਆਪਣੀ ਜ਼ਿੰਦਗੀ ਆ ਤੇ ਹਰੇਕ ਦੀ ਜ਼ਿੰਦਗੀ ਦਾ ਆਪਣਾ ਆਪਣਾ ਤਜਰਬਾ ਆ। ਸੋ ਆਪਾਂ ਕਿਵੇਂ ਕਿਸੇ ਹੋਰ ਨਾਲ ਫਿੱਟ ਹੋ ਸਕਦੇ ਆ? ਹਰੇਕ ਨਾਲ ਆਪਣੇ ਵਿਚਾਰਕ ਮਤਭੇਦ ਹੋ ਸਕਦੇ ਆ, ਕਿਸੇ ਨਾਲ ਮਿਲ ਵੀ ਸਕਦੇ ਆ ਤੇ ਕਿਸੇ ਨਾਲ ਨਹੀਂ ਵੀ ਮਿਲ ਸਕਦੇ। ਜਿੱਦਾਂ ਮੈਂ ਆਹ ਵੀਡੀਓ ਬਣਾ ਰਿਹਾ, ਮੈਂ ਆਪਣੀ ਸੋਚਣੀ ਦੇ ਹਿਸਾਬ ਨਾਲ ਲਿਖ ਵੀ ਲਿਆ, ਆਪਣੇ ਹਿਸਾਬ ਨਾਲ ਵੀਡੀਓ ਵੀ ਬਣਾ ਲਈ, ਪਰ ਜ਼ਰੂਰੀ ਤਾਂ ਨਹੀਂ ਕਿ ਸਾਰੇ ਜਣੇ ਇਸ ਵੀਡੀਓ ਨੂੰ ਵਧੀਆ ਸਮਝਣ। ਕਈ ਜਣੇ ਨੈਗੇਟਿਵ ਕਮੈਂਟ ਵੀ ਕਰ ਸਕਦੇ ਆ ਤੇ ਕਈ ਜਣਿਆਂ ਨੂੰ ਵੀਡੀਓ ਵਧੀਆ ਵੀ ਲੱਗ ਸਕਦੀ ਆ। ਵਿਚਾਰਕ ਮਤਭੇਦ ਹੋਣਾ ਲਾਜ਼ਮੀ ਗੱਲ ਵਾ, ਆਪਾਂ ਕਿਸੇ ਨਾਲ ਐਗਰੀ ਵੀ ਹੋ ਸਕਦੇ ਤੇ ਕਿਸੇ ਨਾਲ ਨਹੀਂ ਵੀ ਐਗਰੀ ਹੋ ਸਕਦੇ, ਪਰ ਕਿਸੇ ਨੂੰ ਵੀ ਜਾਨੋਂ ਮਾਰ ਦੇਣਾ ਗਲਤ ਗੱਲ ਵਾ। ਚਮਕੀਲੇ ਦੇ ਗੀਤ ਹਲੇ ਤੱਕ ਵੀ ਸੁਣੇ ਜਾ ਰਹੇ ਆ, ਜੇਕਰ ਉਹਦੇ ਗਾਣੇ ਗੰਦੇ ਸੀਗੇ ਜਾਂ ਅਸ਼ਲੀਲ ਆ, ਤੇ ਹੁਣ ਤੱਕ ਸੁਣੇ ਕਿੱਦਾਂ ਜਾ ਰਹੇ ਆ? ਪੰਜਾਬ ਕੀ ਪੂਰੇ ਇੰਡੀਆ ਵਿੱਚ ਹਥਿਆਰਾਂ ਦੇ ਗੀਤ ਹੱਲੇ ਵੀ ਆਉਂਦੇ ਪਏ ਆ, ਹਥਿਆਰਾਂ ਦੀ ਕਈ ਲੋਕ ਵਰਤੋਂ ਵੀ ਕਰਦੇ ਪਏ, ਤੇ ਹੁਣ ਕਿਹਨੂੰ ਦੋਸ਼ ਦੇਣਾ ਚਾਹੀਦਾ ਹੈ? ਲਾਸਟ ਵਿੱਚ ਮੈਂ ਇਹੀ ਕਹੂੰਗਾ, ਇਹ ਦੁਨੀਆ, ਆਪਣਾ ਸਮਾਜ, ਆਪਣੇ ਲੋਕ ਅੱਜ ਤੱਕ ਇਹਦਾ ਕੋਈ ਭੇਦ ਨਹੀਂ ਲੈ ਪਾਇਆ, ਨਾ ਕੋਈ ਅੱਜ ਤੱਕ ਦੁਨੀਆ ਜਿੱਤ ਪਾਇਆ। ਅੱਜ ਕੁਝ ਵਾ ਤੇ ਕੱਲ੍ਹ ਕੁਝ ਵਾ। ਸੋ ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੇ ਕੰਮਾਂ ਨੂੰ ਵਧੀਆ ਤਰੀਕੇ ਨਾਲ ਕਰਦੇ ਪਏ ਆ, ਸੋ ਉਹਨੂੰ ਜਾਰੀ ਰੱਖੋ। ਸਿਰਫ ਤੁਹਾਡੀ ਗੱਲ ਸਿਰਫ ਤੁਹਾਡੇ ਘਰਦਿਆਂ ਤੱਕ ਪਤਾ ਹੋਣੀ ਲਾਜ਼ਮੀ ਆ ਕਿ ਉਹ ਸਹੀ ਗਲਤ ਦਾ ਫੈਸਲਾ ਦੱਸ ਸਕਣ ਤੁਹਾਨੂੰ। ਜਿੰਨਾ ਤੁਸੀਂ ਸੋਚੋਗੇ ਕਿ ਯਾਰ ਲੋਕ ਕੀ ਕਹਿਣਗੇ, ਓਨਾ ਤੁਸੀਂ ਆਪਣਾ ਵਕਤ ਬਰਬਾਦ ਕਰੋਗੇ। ਸੋ ਟੈਨਸ਼ਨ ਨਾ ਲਵੋ, ਆਪਣੇ ਘਰਦਿਆਂ ਤੱਕ ਆਪਣੀ ਗੱਲ ਰੱਖੋ। So stay positive in life. Thanks. ਪੰਜਵਾਂ ਪੁਆਇੰਟ ਤਾਂ ਰਹਿ ਹੀ ਗਿਆ ਆਪਣਾ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਪੰਜਵਾਂ ਪੁਆਇੰਟ ਇਹਨਾਂ ਦੋਵਾਂ ਦਾ ਕਿਹੜਾ ਸਿਮਿਲਰ ਹੋ ਸਕਦਾ ਆ। So I am waiting your comments. Tata, bye bye. Subscribe ਕਰਕੇ ਜਰੂਰ ਜਾਇਓ ਚੈਨਲ ਨੂੰ। Thank you so much.